ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲੋ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਜੈਸਮੀਨ ਦੀਦੀ ਦਾ ਵਿਆਹ ਆ ਰਿਹਾ। ਤੇ ਜੈਸਮੀਨ ਦੀਦੀ ਨੂੰ ਮੰਮੀ ਮਾਂਜਾ ਲੈ ਕੇ ਜਾਣਾ?
ਹੂੰ ਮਾਂਜਾ।
ਤੇ ਮਾਂਜਾ ਲੈ ਕੇ ਜਾਣਾ, ਉਹ ਘਰ ਦੇ ਕੰਮ ਕਰਕੇ ਥੋੜਾ ਵਿਹਲ ਨਹੀਂ ਲੱਗਿਆ ਤਾਂ ਅੱਜ ਵੀ ਕਾਲਜ ਜਾਣਾ। ਉਹ ਤੋਂ ਪਹਿਲਾਂ ਪਹਿਲਾਂ ਮੈਂ ਚਲ ਮਾਂਜਾ ਦੇ ਆਈ, ਨਾਲੇ ਵੀਡੀਓ ਬਣਾ ਲਈਏ ਤੇ ਕਰਦੇ ਵੀਡੀਓ ਸ਼ੁਰੂ। ਪਹਿਲਾਂ ਤੁਹਾਨੂੰ ਦਿਖਾਉਂਦੇ ਸੀ ਕੀ ਰਲਾਇਆ ਤੇ ਉਹ ਦਿਖਾਉਂਦੇ ਤੁਹਾਨੂੰ।
ਮਾਂਜਾ ਰਲਾ।
ਫੇਰ ਚੱਲਦੇ ਆਪਾਂ ਜੈਸਮੀਨ ਦੀਦੀ ਦੇ ਘਰ। ਕੀ ਬਾਤ ਹੈ ਮੰਮੀ ਜੀ ਨੇ? ਦੇਸੀ ਘੀ ਹੈ ਨਾ?
ਦੇਸੀ ਘੀ ਗਰਮ ਕਰਕੇ ਪਾਇਆ ਇਹਦੇ ਚ।
ਠੰਡ ਬਹੁਤ ਆ ਵੀ ਹੱਥ ਸੁੰਨ ਹੁੰਦੇ ਆ।
ਸੁੰਨ ਹੋਣ ਲੱਗ ਪਾਣੀ ਠੰਡਾ।
ਹਾਂਜੀ।
ਹੁਣ ਪਾਉ
ਤੇ ਹੁਣ ਕਿਆ ਪਤਾ ਮੈਂ ਆਟਾ?
ਆਟਾ ਆਟਾ ਭੁੰਨੂਗੀ ਘੀ ਚ। ਗੈਲ ਦੀ ਗੱਲ ਦੇਖ ਕੇ ਉਸ ਤੋਂ ਹੋਰ ਪੈ ਜਾਣਾ।
ਕਿਆ ਕਿਲੋ ਬਣਾਉਣ ਲੱਗੇ?
ਕਿੱਲੋ ਹੀ?
ਕਿਲੋ।
ਹਾਂ।
ਅਗਰ ਕਰ ਵਿੱਚ ਵਿੱਚ ਕਰ ਜਾਣਾ।
ਦੇਖ ਕੇ ਪਾਉਣੀ ਨਾ ਕੋਈ ਜ਼ਿਆਦਾ ਨਾ ਪੈ ਜਾਵੇ।
ਹਾਂਜੀ। ਤੇ ਲੋ ਜੀ ਮੰਮੀ ਜੀ ਨੇ ਆਟਾ ਭੁੰਨਤਾ।
ਭੁੰਨ ਹੁੰਦਾ ਹਜੇ ਪੰਜ ਇੱਕ ਮਿੰਟ ਹੋਰ ਭੁੰਨੂਗੀ।
ਭੁੰਨ ਹੁੰਦਾ? ਅੱਛਾ ਜੀ।
ਹੂੰ। ਤਾਂ ਹੀ ਕਹਿੰਦੀ ਪੰਜ ਘੀ ਛੱਡੂਗਾ ਜਦ ਐ ਲਾਲੀ ਲਾਲ ਜਾ ਹੋ ਜਾਊਗਾ ਨਾ ਜਦ ਹੋਊਗਾ ਫਿਰ ਨਹੀਂ ਤਾਂ ਕੱਚਾ ਰਹਿ ਜਾਂਦਾ।
ਕੀ ਇਹ ਛੱਡਦਾ ਥੋੜਾ ਥੋੜਾ ਹੈ ਨਾ ਜੀ? ਹਾਂਜੀ। ਠੀਕ ਹੈ।
ਖੜ ਜਾ।
ਚਲੋ ਵੀ ਕੀ ਛੱਡਤਾ ਹੁਣ ਐਨ।
ਲੈ।
ਮੰਮੀ ਜੀ ਨੇ ਚਾਸਣੀ ਐਨ ਸਾਫ਼ ਕਰਤੀ।
ਮਤਲਬ ਜਦ ਪੱਕ ਜਾਂਦਾ ਨਾ ਫੇਰ ਥੱਲੇ ਤੇ ਆਟਾ ਨਹੀਂ ਲੱਗਦਾ ਚਾਸਣੀ ਨੂੰ।
ਹਾਂਜੀ।
ਕੱਚੇ ਦਾ ਔਖਾ ਹੋ ਜਾਂਦਾ ਪੱਕੇ ਦਾ ਨਹੀਂ। ਬਣ ਗਿਆ ਹੁਣ ਗੈਸ ਬੰਦ ਕਰ ਦੇਣੀ ਆਪਾਂ ਨੇ।
ਹਾਂਜੀ।
ਐਨ ਪੱਕ ਗਿਆ। ਪੱਕੇ ਦਾ ਉਹ ਨਹੀਂ ਹੈਗਾ ਕੱਚੇ ਦਾ ਖਰਾਬ ਕਰਦਾ।
ਅੱਛਾ ਜੀ।
ਹੂੰ ਹੂੰ। ਹੁਣ ਇਹਦੇ 'ਚ ਠੰਡੇ ਹੋਏ 'ਚ ਸਮਾਨ ਪਾਉਣੇ ਆ।
ਬੂਰਾ ਟਿਕਣਾ
ਠੰਡੇ ਹੋਏ 'ਚ ਪਾਉਣਾ ਹੈ।
ਅੱਛਾ ਬੂਰਾ ਦਾਖਾਂ ਇਹ ਪਾ ਦੇਣੇ?
ਹੂੰ। ਕਾਜੂ ਇਹ ਤਾਂ ਪਾ ਦੇਣਾ। ਹਾਂ ਹੁਣ ਪਾ ਦੇਣਾ।
ਤੇ ਬੂਰਾ ਲੇਟ ਪਾਉਣਾ।
ਬੂਰਾ ਠੰਡਾ ਹੋਇਆ ਪਾਉਣਾ ਨਾ ਬੂਰਾ ਨਹੀਂ ਸ਼ੱਕਰ ਪਾਉਣੀ ਆ।
ਸ਼ੱਕਰ ਅੱਛਾ
ਹੂੰ।
ਸਪੈਸ਼ਲ ਡਿਮਾਂਡ ਹੈ ਜੀ ਸ਼ੱਕਰ ਦੀ।
ਹਾਂ।
ਆ ਗਿਆ ਪਾਇਆ ਮੈਂ?
ਖਸ ਖਸ।
ਖਸਖਸ। ਆ ਬਾਤ ਆਪਣੇ ਕਾਜੂ।
ਹੂੰ ਦਾਖਾਂ ਪਿੱਛਾਂ ਤੇ ਪਾਉਂਗੀ।
ਦਾਖਾਂ ਹੋ ਜਾਂਦੀਆਂ ਗਰਮ ਚ।
ਹੂੰ।
ਤੇ ਆ ਪਾ ਦੇ ਬਦਾਮ।
ਦਾਖਾਂ ਪਿੱਛਾਂ ਤੇ ਪਾਉਣੀ ਆ। ਉਹ ਫਿਰ ਤੱਤੇ 'ਚ ਨਾ ਜਲ ਜਾਂਦੇ ਆ।
ਇਹ ਚੀਜ਼ ਛੇਤੀ ਬਣ ਜਾਂਦੀ ਹੈ ਨਾ ਮੰਮੀ।
ਹਾਂ।
ਸਮਝ ਲਓ ਉਹ ਘੰਟੇ ਵਿੱਚ ਤਿਆਰ ਹੋ ਜਾਂਦੀ ਹੈ।
ਅੱਧਾ ਕੁ ਘੰਟਾ ਲੱਗਦਾ।
ਅੱਧਾ ਘੰਟਾ ਸਵੇਰੇ ਸਵੇਰੇ ਖਾਣ ਵਾਸਤੇ ਚਾਹ ਨਾਲ।
ਹੂੰ। ਇਹ ਮਾਂਜਾ ਜਾਣਾ ਹੈ।
ਮੰਜ ਇਹ ਤਾਂ ਮਾਂਜਿਆ ਜਾਣਾ ਉੱਦਾਂ ਮੈਂ ਗੱਲ ਕਰਦਾ ਘਰ ਵਾਸਤੇ।
ਹਾਂ। ਹਾਂ।
ਸਵੇਰੇ ਸਵੇਰੇ ਚਾਹ ਨਾਲ।
ਇਹ ਤਾਂ ਮਾਂਜੇ ਨੂੰ ਤਿਆਰ ਕਰਿਆ ਮੈਂ। ਘਰ ਵਾਸਤੇ ਫੇਰ ਬਣਾ ਦੂੰਗੀ।
ਠੀਕ ਹੈ ਜੀ। ਚਲੋ ਜੀ ਸ਼ੱਕਰ ਪਾ ਦਈਏ। ਤੇ ਅਸੀਂ ਦਾਖਾਂ ਵੀ ਪਾਤੀਆਂ ਪਹਿਲਾਂ।
ਦਾਖਾਂ ਤੋਂ ਬਾਹਰੇ ਰਹਿ ਗਿਆ ਗਿਆ ਵਾ।
ਹੂੰ।
ਐਨੇ ਨੂੰ ਮੈਂ ਦਾਖਾਂ ਪਾਈਆਂ। ਮਿੱਠਾ ਘੱਟੇ ਰੱਖਣਾ ਕਹਿੰਦੇ।
ਕੱਟੇ ਰੱਖਣਾ।
ਹੂੰ। ਨਾ ਇਹ ਤਾਂ ਹੋਰ ਪਾਉਣੀ ਆ ਦੇਖ ਕੇ ਪਾਈ ਜਾਣਾ।
ਹਾਂਜੀ। ਸ਼ੱਕਰ ਦਾ ਵੀ ਅਲੱਗੇ ਟੇਸਟ ਆਉਂਦਾ ਹੋਣਾ ਨਾ ਮੰਮੀ ਵਿੱਚ।
ਪਤਾ ਨਹੀਂ ਹੁਣ।
ਖਾਏ ਦਾ ਪਤਾ ਲੱਗੂ।
ਉਹ ਤਾਂ ਖਾਏ ਤੇ ਹੀ ਪਤਾ ਲੱਗਣਾ।
ਚਲੋ ਵੀ ਦੇਖ ਲਈ ਵੀਡੀਓ, ਚਲੋ ਜੀ, ਦੋ ਡੋਲੂ। ਚਲੋ ਜੀ ਮੰਮੀ ਜੀ ਨੇ ਦੋ ਡੋਲੂ ਭਰ ਲਏ ਘੀ ਨਾਲ। ਇੱਧਰ ਵਿੱਚੇ ਆਪਣਾ ਘਰ ਦਾ ਕੰਮ। ਬੱਲੇ ਆ ਗਏ ਮਿਸਤਰੀ। ਤੇ ਲਪਾਈ ਚਲੋ ਇਹਨੂੰ ਤੁਹਾਨੂੰ ਆ ਕੇ ਦਿਖਾਉਂਦਾ, ਪਹਿਲਾਂ ਉੱਧਰ ਹੀ ਚੱਲਦੇ ਆ।
ਹੂੰ।
ਆ ਜਾਓ ਬਈ, ਆ ਜਾਓ। ਆ ਜਾਓ, ਕਟਾ ਲਓ ਰੀਵਨ। ਦੋ ਦੋ ਡੋਲੂ ਭਰ ਲਿਆਏ ਅਸੀਂ।
ਸਤਿ ਉਤਰੇ ਇਸ ਗੁੱਡ ਮਾਰਨਿੰਗ
ਗੁੱਡ ਮਾਰਨਿੰਗ ਗੁੱਡ ਮਾਰਨਿੰਗ
ਪਹਿਲੀ ਬੱਸੇ ਲਿਆਇਆ ਮੰਮੀ।
ਹਾਏ ਮੈਂ ਇਸ ਪਹਿਲੀ ਬੱਸ ਆ ਗਏ।
ਚੱਲ ਕੋਈ
ਤੁਸੀਂ ਮੈਨੂੰ ਕੱਲ ਕਿਹਾ ਤਾਂ ਨਾ ਪਹਿਲੀ ਬੱਸ ਆ ਜਿਓ।
ਹਾਂ ਗਿਆ ਤਾਂ ਮੈਂ ਕਿ ਪਹਿਲੀ ਵਾਰ ਸਾਦੀ ਭਾਈ ਲੇਟ ਨਾ ਹੋਈ।
ਹਾਂ।
ਆ ਜੀ ਥੋੜੀ ਜਿਹੀ ਚਾਹ ਧਰ ਲਓ।
ਕਰੂੰਗੀ ਕਿਹਾ ਤਾਂ ਉਹਦਾ ਤੇਰੀ ਮੰਗਣੇ ਯਾਰ ਉਹਦੇ ਹੋ ਗਏ।
ਹੂੰ ਜ਼ਰੂਰੀ ਹੁੰਦਾ।
ਇਹ ਥੋੜੇ ਦੇ ਦੇ ਨਾ ਕਿ ਮੰਗਣੇ ਨੂੰ ਪਤਾ ਨਹੀਂ ਕਿਆ ਹੈ।
ਨਹੀਂ। ਗੈਲ ਉਹਦੇ 111
ਅੱਛਾ ਕੋਈ ਨਹੀਂ ਚੱਲ।
ਕੋਈ ਨਾ ਫੇਰ ਕਿਆ ਵਿਚਾਰਾ।
ਹਾਂ ਆ ਤੇਰਾ ਮੰਜਾ ਖਾਈ ਜਾਈ।
ਅੱਛਾ। Thank you.
ਉੱਥੇ
ਖਾਈਦਾ ਹੈ।
ਸੋਹਣਾ ਘੀ ਰਲਾ ਲਿਆਈ ਭਾਈ ਬਹੂ ਦੇਖ ਲਾ ਲੈ।
ਹਾਂ।
ਖਾ ਕੇ ਦੇਖ ਲੈ।
ਸਵਾਦ ਆ।
ਉਰੇ ਖਾ ਲਿਓ ਉਰੇ ਖਾ ਲਿਓ ਜਾ ਕੇ ਉੱਥੇ ਲੈ ਜਿਓ।
ਆਹੋ ਹੀ ਖਾਉਂਗੀ ਹੁਣ।
ਜਿਹੜਾ ਬਚ ਗਿਆ ਕਿ ਨਾਲ ਲੈ ਜੀ।
ਸਵਾਦ ਬਣਾਇਆ ਤਾ ਪੀਣਾ।
ਸੰਦੀਪ?
ਉਹ ਆਉਂਦੀ ਬਾਤ
ਸ਼ੁਭ ਨੂੰ
ਅੱਛਾ ਸਾਜਰੇ ਹੀ ਡੋਬਤੀ।
ਰੋਪੜ ਜਾਣਾ ਦਵਾਈ ਲੈਣ।
ਉਸ ਮਾਸੀ ਨੇ ਅੱਜ ਸਟੰਟ ਕਢਾਉਣ ਜਾਣਾ।
ਕੱਲ ਕਢਾਇਆ ਨਹੀਂ
ਕੰਮੇ ਨਹੀਂ ਨਿਬੜਦੇ ਸਾਡੇ।
ਲੇਟ ਹੋ ਗਏ ਡਾਕਟਰ ਉੱਠ ਖੜਿਆ।
ਸਾਡੇ ਕੰਮੇ ਨਹੀਂ ਨਿਬੜਦੇ ਚਾਹ ਉਬਲ ਗਈ।
ਮੈਂ ਕਿਹਾ ਮੈਨੂੰ ਕਹਿੰਦੀ ਸੀ ਕੱਲ
ਹਾਂ ਅੜੀ
ਸਤਿ ਸ਼੍ਰੀ ਅਕਾਲ ਜੀ
ਨਹੀਂ ਪਰਸੋਂ ਭਰਾਉਣ ਜਾਣਾ।
ਸਕੂਲ ਚੱਲਿਆ?
ਸਕੂਲ ਜਾ ਰਿਹਾ ਅੱਜ ਇਹ।
ਹੂੰ।
ਮੈਂ ਵੀ ਜਾਣਾ।
ਇਹਦਾ ਦਿਲ ਨਹੀਂ ਕਰਦਾ ਸਾਨੂੰ ਦੇਖ ਕੇ ਵੀ ਅਸੀਂ ਕਿਤੇ ਨੀ ਜਾਂਦੇ ਕਿਤੇ ਨੀ ਜਾਂਦੇ ਆ।
ਹੋ ਜਾਂਦਾ ਨਿਆਣਿਆਂ ਨੂੰ ਸਾਰੇ
ਤੈਂ ਸ਼ਾਪਿੰਗ
ਕੋਈ
ਨਿਆਣੇ।
ਕਰ ਲਈ? ਭਾਈ ਆ ਤੁਹਾਨੂੰ ਭਾਈ।
ਮੈਂ ਮੈਂ ਤਾਂ ਨਿਬੇੜ ਲਈ।
ਵੀਰ ਆ ਭਾਈ ਮੈਂ ਕਿਹਾ ਜ਼ਿੰਮੇਵਾਰੀ ਆ ਤੇਰੀ। ਭਾਈ ਦੇਖਦੇ ਹੁੰਦੇ ਭੈਣ ਦੇ ਵਿਆਹ ਨੂੰ ਸਾਰਾ ਕੁਝ
ਹਾਂ।
ਕੋਟ ਪੈਂਟ ਮੈਂ ਤਾਂ ਲਿਆਇਆ ਆਪਣੇ ਬਲੇਜ਼ਰ।
ਅੱਛਾ ਠੀਕ ਆ।
ਮੈਂ
ਕਰਨੇ ਸਵਾਲੇ ਪੀਲੇ ਰੰਗ ਦਾ।
ਹਾਂ ਪੀਲੇ ਦਾ ਨਹੀਂ ਸਵਾਇਆ ਬਲੂ ਕਲਰ ਦਾ।
ਸਹੀ ਸਵਾਲ ਤਾਂ ਪੀਲੇ ਕਲਰ ਦਾ।
ਇਹਨੂੰ
ਇਹ ਮੈਂ ਕਹਿੰਦਾ ਇੱਕ ਵਾਰ ਕਹਤਾ ਕਹਿੰਦਾ ਪੀਲੇ ਰੰਗ ਦਾ ਸਵਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਕਾਕਾ ਨਾ ਆਇਆ।
ਹਾਂਜੀ।
ਚਾ।
ਕਾਕਾ ਦਾ ਹੈ ਕਾਕਾ।
ਕਹਿੰਦੇ ਵੀਰ ਜੀ ਆ ਗਏ ਤੈਨੂੰ ਰੇਤੇ 'ਚ ਖੇਲਣ ਲੈਣ ਆਇਆ ਕਹਿੰਦਾ।
ਚਲਿਏ।
ਕਹਿੰਦਾ ਰੇਤੇ 'ਚ ਬਿਠਾਉਣੀ ਐ।
ਨਾ ਕੇ ਆਈਏ ਕੱਪੜੇ ਪਾ ਲਵੇ ਫੇਰ।
ਬਾਈ ਕੁੜੀ ਦੇ ਰਹਿ ਗਏ ਦਿਨ। ਕਿੰਨੇ ਦਿਨ ਰਹਿ ਗਏ?
ਹਫਤਾ 10 ਦਿਨ ਰਹਿ ਗਏ
ਆਏ ਨਾ ਕਰ
ਹਾਏ
ਜੈਸਮੀਨ।
ਆਏ ਨਾ ਕਰ।
ਹਾਏ।
ਉਹ ਕੁਛ ਨਹੀਂ ਇਹਨਾਂ ਦਾ ਚੌ ਚੜਿਆ ਵਾ।
ਛੇ ਦਿਨ ਰਹਿ ਗਏ
ਕਿਨੇ ਬਹੁਤ ਸ਼ਿਮਲੇ ਜਾਣਾ ਦੂਰ ਜਾਣਾ ਨੇੜੇ ਹੈ।
ਜਦੇ ਆ ਜਾਣਾ ਜਦੇ ਚੱਲ ਜਾਣਾ ਜਾਂ ਜੀ ਕਰਿਆ ਭੱਜਿਆ ਏ
ਹਾਂ।
ਛੇ ਦਿਨ ਰਹਿ ਗਏ
ਜਾਂ ਜੀ ਕਰਿਆ ਆ ਗਏ।
ਭੱਜ ਕਰਨ ਔਰ ਮੈਂਨੇ ਭੱਜ ਕੇ ਜਾਇਆ ਕਰਨਾ।
ਛੇ ਦਿਨ ਰਹਿ ਗਏ ਮੇਰੇ ਬਰਥਡੇ ਨੂੰ
ਆ
ਛੇ ਦਿਨ।
ਇਹਦੇ ਬਰਥਡੇ ਵੀ ਤਾਂ ਹੈਗਾ ਉਦਣ 28 ਤਰੀਕ ਨੂੰ ਜਿੱਦਣ ਚਿੱਠੀ ਆਉਣੀ ਹੈ।
ਚਿੱਠੀ ਠਾਈ ਨੂੰ ਹੋਣੀ ਹੈ ਚਿੱਠੀ ਆਉਣੀ ਨਹੀਂ ਤੋਰਨੀ ਹੈ।
ਹਮ ਆਪ ਤੋਰਨੀ ਆਪਾਂ ਨੇ ਵੀ
ਦੂਰ
ਅਠਾਈ ਦਾ ਬਰਥਡੇ
ਉਦਣ ਬਰਥਡੇ ਦਾ
28 ਦਾ ਬਰਥਡੇ
ਵੀਰਵਾਰ ਆ ਵੀਰਵਾਰ
ਜਿਹਦੇ ਕੇਕ ਕੱਟਦੀ।
ਹਮ।
10 ਦਿਨ ਹੋਰ ਐਡ ਕਰ ਲਾ ਫਿਰ ਮੇਰਾ ਆ ਗਿਆ।
ਇਹ ਹਾਂ ਮਹਿਕ ਤਾਂ ਵੀ ਆ ਗਿਆ।
ਮੈਨੂੰ ਜ਼ਰੂਰ ਬੁਲਾ ਲਈ ਸਹੁਰਿਆਂ ਤੇ ਮੈਂ ਆਉਣਾ ਭਾਈ ਹਾਂ ਬਰਥਡੇ ਨੂੰ ਮੈਂ ਤੈਨੂੰ ਦੱਸਤਾ ਰੋਪੜੇ ਬੁਲਾ ਲਿਓ।
ਬਾ ਠੀਕ ਹੈ। ਰੋਪੜੇ ਬੁਲਾ ਲੈਣਾ ਮੈਂ।
ਮੈਂ ਮੇਰੇ ਭਾਈ ਦਾ ਜਨਮ ਦਿਨ ਆ।
ਠੀਕ।
ਮੈਂ ਕਿਹਾ ਮੈਨੂੰ ਸਹੁਰਿਆਂ ਤੇ ਜ਼ਰੂਰ ਬੁਲਾ ਲਿਓ ਭਾਈ ਜਨਮ ਦਿਨ ਨੂੰ ਮੈਂ ਆਉਣਾ ਹੈ।
ਵੱਡਿਆਂ ਨੂੰ ਵੱਡੇ ਨੂੰ।
ਹੂੰ।
ਪਾ ਲੈ ਪੁੱਤ ਪਾ ਲੈ।
ਹਾਂ ਪਹਿਲਾਂ।
ਪਾਲਾ ਕਰਨ ਕੱਪੜੇ ਤੇ ਕਾਲਜ
ਚੱਲਿਆ ਉਸ ਮੈਂ ਪੱਗ ਬੰਨ੍ਹ ਲਈ।
ਸੋਹਣੀ ਲੱਗਦੀ ਪੱਗ। ਤੇਰੇ ਇੱਕ ਪਾਸੇ ਨੂੰ ਪੱਗ ਟੇਢੀ ਕਾਹਤੋਂ ਜਾਣ ਲੱਗ ਗਈ?
ਉਹ ਯਾਰ ਉਹ
ਇਹ ਪਟਿਆਲਾ ਹੈ।
ਇਹ ਪੱਗ ਵਿੱਚ ਕੱਪੜਾ ਪਾ ਕੇ ਟੇਢੀ ਕਰੇ
ਕਰ ਲਈ।
ਤੂੰ ਨਾ ਪਾਇਆ ਕਰ।
ਕਰਦੇ ਆ।
ਉਹ ਨਹੀਂ ਮੈਂ ਪੁਰਾਣੀ ਪੂਣੀ ਦੀ ਬੰਨ੍ਹੀ ਯਾਰ ਪੱਗ।
ਤੇਰੀ ਸਿੰਪਲ ਸਿੱਧੀ ਸੋਹਣੀ ਲੱਗਦੀ।
ਹੂੰ।
ਨਹੀਂ ਵੀਰੇ ਦੀ ਆ ਵਧੀਆ ਲੱਗਦੀ।
ਪੂ
ਮੈਨੂੰ ਤਾਂ ਸੋਹਣੀ ਸਿੱਧੀ ਸੋਹਣੀ ਲੱਗਦੀ ਬਾਕੀ
ਚੱਲ ਹੁਣ ਕਿਆ ਕਰੇ ਵਿਚਾਰਾ।
ਮੈਂ ਪੂਣੀ ਪੂਣੀ ਖੋਲੀ ਨਹੀਂ ਦੀ ਐਂ ਕਰ ਲਈ ਦੀ ਦੁਬਾਰਾ।
ਬਾਕੀ ਹੁਣ ਜਦ ਨਵੀਂ ਭਾਬੀ ਆਊਗੀ ਉਹ ਦੱਸੂਗੀ ਕਿੱਦਾਂ ਸੋਹਣੀ ਲੱਗਦੀ ਫਿਰ ਇਹਨੇ ਸਾਡੀ ਕਿੱਥੇ ਸੁਣਨੀ ਉਹਦੀ ਸੁਣੂਗਾ।
ਵਿਆਹ ਹੂੰ।
ਤੁਹਾਨੂੰ ਭਾਬੀ ਨੀ ਤੁਹਾਨੂੰ ਜੀਜਾ ਯਾਦ ਕਰਾਉਂਦੀ ਹੈ।
ਆਹੀ ਵਿੱਚ ਬਣ ਗਿਆ
ਨਾ
ਮੈਂ ਤਾਂ ਵਿਆਹ ਨੂੰ ਵੀ ਦੋ ਪੱਗਾਂ ਨਵੀਂ ਲਿਆਇਆ।
ਨਾ ਵਧੀਆ ਠੀਕ ਆ ਬਾਈ।
ਇੱਕ ਲਿਆਇਆ ਕਿਹੜੇ
ਮੈਂ ਤਾਂ ਤੈਨੂੰ ਇੱਕ ਗੱਲ ਕਹੀ ਤੀ ਮੇਰੀ ਇੱਕ ਚੁਆਇਸ ਸੀ ਵੀ ਬਸ ਤੂੰ ਮੇਲ ਵਾਲੇ ਦਿਨ ਡੀਜੇ ਪਰ ਚਿੱਟਾ ਕੁੜਤਾ ਪਜਾਮਾ ਪਾ ਲਈ ਉਸ ਤੋਂ ਇਲਾਵਾ ਜੋ ਮਰਜ਼ੀ ਪਾਈ ਫਿਰੀ ਜਾਈਂ ਮੈਨੂੰ ਕੋਈ ਲੈਣਾ ਦੇਣਾ ਨਹੀਂ।
ਚਿੱਟਾ ਨਹੀਂ ਗ੍ਰੇ ਗ੍ਰੇ।
ਨਹੀਂ ਨਹੀਂ ਪੀਓ ਤੁਸੀਂ ਮੈਂ ਤਾਂ ਪੀਂਦੀ ਨਹੀਂ।
ਨਾ ਕਦੇ
ਮੈਂ ਨਹੀਂ ਪੀਤੀ। ਚੱਕ ਵੀ ਬਹੁਤ ਦੂਰ ਤੇ ਆਏ ਆ ਤੁਸੀਂ ਸਵੇਰੇ ਸਵੇਰੇ ਚੜ੍ਹ ਕੇ 4 ਵਜੇ ਤੋਂ ਤੁਰੇ ਪਏ ਆ।
ਮੈਂ ਕਬੀਰ ਨੂੰ ਦੇ।
ਖਰੜ ਤੇ ਆਏ ਅਸੀਂ।
ਕਿਹਾ ਤਾਂ ਹੈ ਤਾਂ ਵੀ ਸਾਜਰੇ ਵਾਲੀ ਬੱਸ
ਇਹ ਨਾ ਪੀਣੀ ਆ ਸੰਦੀਪ ਪੀ ਲੂ
ਮਾਸੀ ਨੇ ਪੀ ਲੈਣੀ।
ਖਰੜ ਵਾਲੀ ਬੱਸ ਲੇਟ ਆਂਦੀ
ਨਹੀਂ ਸਾਜਰੇ ਆ ਗਏ ਹਲੇ।
ਰਾਈਟ
ਰਾਤ ਕਰਿਆ ਤਾਂ ਮੈਂ ਰਾਤ ਹੀ ਕਰਿਆ ਤਾ।
ਹਾਂ ਰਾਤ ਨਹੀਂ ਕੱਲ ਦੁਪਹਿਰ ਕਰਿਆ
ਹੂੰ। ਤੁਹਾਨੂੰ ਕੀ ਹੋਇਆ ਪਤਾ? ਬਹੁਤ ਔਖੇ ਬੋਲਦੇ ਤੇ ਤੁਸੀਂ ਪਹਿਲਾਂ ਹੁਣ ਚੱਕਰ ਆਉਣੇ ਕਿਆ ਗੱਲ?
ਕੱਲ ਮੈਨੂੰ ਚ- ਕੰਮ ਕਰਕੇ ਹਟੀ ਨਹਾ ਕੇ ਹਟੀ ਚੱਕਰ ਜੂੰ ਚੱਕਰ ਆਉਣ ਲੱਗੇ ਮੈਂ ਤਾਂ ਬਹੁਤ ਔਖੀ ਹੋ ਗਈ। ਹਮ, ਬੈਠ ਵੀ ਨਹੀਂ ਤਾਂ ਹੁੰਦਾ ਜੇ ਪੈਂਦੀ ਤੇ ਹੋਰ ਜ਼ਿਆਦਾ ਆਉਂਦੇ ਤੇ।
ਭਾਈ ਵਿਆਹ ਹੁੰਦਾ ਨੇੜੇ।
ਬੀਪੀ ਬੂਪੀ ਹੁੰਦਾ ਕਈ ਵਾਰ।
ਠੰਡ ਹੋ ਗਈ।
ਧਿਆਨ ਰੱਖੋ।
ਹੂੰ।
ਖੁੱਲ੍ਹਾ ਹੈ ਨਾ ਚਾਰੇ ਪਾਸੇ ਨੂੰ ਉਧਰ ਖੁੱਲੇ ਉਹਦੇ
ਹੂੰ।
ਹਾਂ ਹਵਾ ਲੱਗ ਜਾਂਦੀ ਸਿੱਧੀ ਆਉਂਦੀ ਜਾਂਦੀ ਠੰਡ ਵੀ ਤਾਂ ਮਾਰਦੀ ਚਾਚੀ।
ਕਰਕੇ ਆ।
ਹਾਂ।
ਸਾਡੇ ਵੀ ਆਹੀ ਕੁਛ ਆ।
ਪੀਓ ਬਈ ਚਾਹ।
ਪੀ ਲਓ ਜੀ ਪਿਲਾਓ ਪੀ ਲਓ।
ਓਏ ਹੋਏ
ਹੂੰ।
ਸ਼ੱਕਰ ਪਾ ਕੇ ਲਈ ਭਾਬੀ ਮੇਰੀ ਮੈਨੂੰ ਪੱਕਾ ਪਤਾ ਪੱਕਾ ਪਤਾ ਮੈਨੂੰ ਮੈਂ ਕਹਿ ਤਾਂ ਪਹਿਲੇ ਵੀ ਸ਼ੱਕਰ ਪਾ ਕੇ ਲਵਾਈ
ਸਪੈਸ਼ਲ ਸਪੈਸ਼ਲ ਬਣਵਾਇਆ।
ਸਵਾਦ ਬਣਿਆ ਵਾ ਨਾ ਜ਼ਿਆਦਾ ਮਿੱਠਾ ਨਾ ਜ਼ਿਆਦਾ ਉਹ।
ਵਾਕਈ ਆਹਾ
ਸਵਾਦ
ਦੇਖਾ ਤਾਂ।
ਲੱਗਿਆ ਤਾਂ ਦਿਲ ਨਹੀਂ ਕਰਿਆ ਹੈਗਾ
ਚੁੱਪੀ ਸ਼ੁਭੀ ਆ ਗਈ।
ਇੱਧਰ ਬੁਲਾ ਇਹਨੂੰ ਤਾਂ।
ਸ਼ੁਭੀ ਆ ਗਈ।
ਭੋਗ ਅਸੀਂ ਉਹ ਲਾਉਂਦੇ ਜੀ ਪਹਿਲਾਂ।
ਸ਼ੁਭੀ ਆ ਗਈ।
ਜੈਸਮੀਨ ਤਾਂ ਬਾਅਦ ਚ ਖਾਂਦੀ ਆ।
ਜਾ ਵੀਰ ਕੋਲ।
ਪਹਿਲਾਂ ਅਸੀਂ ਉਹ ਖਾਂਦੇ ਆ।
ਜੈਸਮੀਨ ਤਾਂ ਖਾਦਾ ਵੀ ਨਹੀਂ
ਪੁੱਤ ਜਰਾਬਾਂ ਨਾਲ ਵੇੜ
ਇਹ ਕਰਨ
ਸਾਨੂੰ।
ਕਰਨ ਆ ਉੱਥੇ ਬਹਿ ਚਾਚੀ
ਚਾਹ ਪੀ ਲੈ ਚਾਹ ਠੰਡੀ ਹੋ ਜਾਣੀ
ਮੈਂ ਤਾਂ ਚਾਚੀ ਖਾਈ ਨਹੀਂ ਹੁੰਦਾ ਥੋੜਾ ਥੋੜਾ ਖਾਂਦੀ ਆ।
ਕੋਲ ਬਹਿ ਜਾ ਇੱਥੇ ਬਹਿ ਚਾਚੀ
ਚਾਹ ਪੀ ਲੈ ਫਿਰ ਠੰਡੀ ਹੋ ਜਾਣੀ। ਹਾਏ ਤੇਰਾ ਕਾਕਾ।
ਮੈਂ ਕਦੇ ਨਹੀਂ ਲੈਣੀ ਲੈ ਲਈ।
ਮੈਂ ਲੈ ਲਈ।
ਇਹ ਕਾਕੇ ਤੂੰ ਤਿਆਰ ਹੋਣ ਲੱਗੇ?
ਭਾਬੀ ਸ਼ੱਕਰ ਪਾਈ ਆ।
ਸ਼ੱਕਰ ਹੈ।
ਇਹ ਅੱਜ ਸਕੂਲ ਜਾਊਗੀ ਕਰਨ।
ਹੂੰ।
ਅੱਛਾ।
ਸੱਚੇ ਸੋ।
ਹਾਂ ਹਾਂ ਮੈਡਮ ਨੇ ਕਿਹਾ ਕਰ ਵਿੱਕੀ ਨੂੰ ਕਹੀਂਗਾ ਇੱਥੇ ਬਹਿ ਜਾ।
ਤੈਨੂੰ ਸ਼ੱਕਰ ਦਾ ਸਵਾਦ ਨਹੀਂ ਆਉਂਦਾ?
ਹੂੰ ਹੂੰ।
ਦੀਦੀ ਕੀ
ਤਾਂ ਹੀ ਤਾਂ ਕਹਿ ਰਹੇ ਆ ਵੀ ਸ਼ੱਕਰ ਪਾਈ ਆ।
ਹੂੰ।
ਇਹ ਕਹਿੰਦੇ ਆ ਵੀ ਤੇਰੇ ਨਾਲ ਜਾਊਗੀ ਅੱਜ ਸਕੂਲ ਇਹ।
ਹੈ।
ਮੇਰੇ ਨਾਲ ਜਾਣਾ ਕਾਲਜ?
ਉਹ ਬੁਲਾਉਂਦੇ ਆ ਨਾ ਮੈਡਮ।
ਤੇਰਾ ਜ਼ਿਆਦਾ ਛੋਟਾ ਏ।
ਉਧਰ ਸੁਨੇਹਾ ਆਇਆ।
ਦੀਦੀ ਸੱਚੀ ਦੱਸ।
ਤੂੰ ਕਾਲਜ ਲੈ ਚੱਲ ਤੇਰਾ ਜ਼ਿਆਦਾ ਛੋਟਾ ਨੇ ਬੋਲੇ ਬੜੇ ਨੂੰ ਜਾਵਾਂਗੇ।
ਦੀਦੀ।
ਤੇਰਾ ਛੋਟਾ ਕਾਲਜ ਤਾਂ ਕਰਕੇ ਨੀ ਜਾਣਾ ਇਹਨੇ।
ਚੱਲ ਜਾਓ।
ਦੀਦੀ ਸੱਚੀ ਆਊਗੀ।
ਨਹੀਂ ਤਾਂ ਚਲੇ ਹੋ ਜਾਂਦੀ।
ਤੁਸੀਂ ਚੱਲ ਮਾ।
ਮਾਸੀ ਝੂਠ ਬੋਲ ਵੀਰੇ ਰਹਿਣ ਦੇ ਯਾਰ ਅੱਜ
ਚਲੋ ਬਾਈ
ਅੱਜ ਦੁਪਹਿਰ ਜੀ ਨੂੰ ਗੇੜਾ ਮਾਰ ਕੇ
ਰਹਿਣ ਦੇ।
ਜਾਣਾ ਅੱਜ।
ਜਾਊਂਗੀ ਚਾਚੀ ਮੈਂ।
ਆ ਜੀ ਤੂੰ ਇੱਕ ਦਿਨ ਆਈ ਥੀ ਮੈਂ ਹੈ ਤਾਂ ਤੂੰ ਲੈ ਜਾ।
ਚੰਗਾ ਬਾਈ ਹੁਣ ਵਿਆਹ ਨੂੰ ਆਉਂਗੇ ਅਸੀਂ।
ਹਾਂ ਕੁੱਤਾ।
ਹਾਂਜੀ ਹਾਂ ਨਾ ਜੀ ਇਹ ਨਾ ਜੀ ਭਾਈ ਦਾ ਫਰਜ਼
ਚੰਗਾ ਬਈ ਹੁਣ ਅਸੀਂ ਇੱਕ ਜੀ ਆਏ ਨੂੰ
ਹਾਂ।
ਹੈ ਵੀ ਪਹਿਲਾਂ ਆ ਕੇ ਕੰਮ ਕਰਾਵੇ।
ਵਿਆਹ ਨੂੰ ਆ ਜਾਣਾ ਹੈ ਭਾਈ ਪਹਿਲੀ ਬੱਸ।
ਠੀਕ ਠੀਕ।
ਪਹਿਲੀ ਬੱਸ ਸਾਜਰੇ ਹੀ ਆ ਜਾਣਾ।
ਨਹੀਂ ਨਹੀਂ ਤੁਸੀਂ ਤਾਂ ਜੀ ਪਹਿਲਾਂ ਆਇਓ।
ਤਿੰਨ ਵਜੇ।
ਸਾਜਰੇ ਹੀ ਆ ਜਾਣਾ ਮੈਂ।
ਜਦ ਮਰਜ਼ੀ ਆ ਜਾਇਓ।
ਪਹਿਲਾਂ ਆਇਓ
ਚਲੋ ਚਾਹੇ ਇੱਕੋ
ਅੱਜ
ਘਰ ਆ ਕੇ ਕੰਮ ਕਰਾਇਓ ਸਾਰੇ।
ਜੇ।
ਹਾਂ।
ਅੱਜ ਮੈਂ ਪਹਿਲੀ ਬੱਸੇ ਆ ਗਈ।
ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਸਵੇਰ ਤੇ ਆ ਕੇ ਥੋੜਾ ਜਿਹਾ ਚਿਰ ਲਾ ਕੇ ਫੇਰ ਚਲੇ ਗਏ।
ਹਾਂ।
ਸੁਬਾਹ ਤੇ ਆ ਕੇ ਸ਼ਾਮ ਤੱਕ ਉਰੀ ਆ।
ਜੇ ਰੋਟੀ ਪਾਣੀ ਇੱਧਰ ਹੈ।
ਸਹੀ ਗੱਲ ਹੈ ਦੀ ਹਾਂ।
ਜਾਣ ਨਹੀਂ ਦੇਣੇ।
ਹਾਂ ਫਿਰ ਤਾਂ
ਸਹੀ ਗੱਲ ਹੈ ਇਹਦੀ ਵੈਰੀ ਗੁੱਡ ਵੈਰੀ ਗੁੱਡ
ਇੱਕ ਹਫ਼ਤਾ ਪਹਿਲਾਂ ਰੋਟੀ ਇੱਧਰ ਸ਼ੁਰੂ ਹੋ ਜਾਣੀ।
ਮੈਂ ਕਹਿ ਹਾਂ ਲੈ ਚਿੱਠੀ ਜਿੱਦਣ ਜਾਣੀ ਉਦਣ ਦੇ ਤੁਸੀਂ ਤਾਂ ਉਰੇ ਆ।
ਹਾਂ ਮੈਂ ਠੀਕ ਆ ਹਾਂ। ਉਹ ਬਸ।
ਠੀਕ ਹੈ।
ਆ ਕਿਧਰ ਆ
ਬੇਬੇ ਨੂੰ ਮੈਂ ਤਾਂ ਕਹਿਤਾ ਕੱਲ।
ਡੋਲੀ ਡੋਲੀ ਚਾਹ ਦੀ ਭਰ ਦੇ ਕਰੀ ਮਿਸਤਰੀਆਂ ਨੂੰ ਫੜਾਇਆ ਕਰ।
ਮਾਸੀ ਆ ਲੈ ਇੱਧਰ।
ਆਪਣਾ ਖਾਓ ਪਕਾਓ ਸਾਨੂੰ
ਹਾਂ ਪਿੱਛੋਂ।
ਹਾਂ।
ਵੀ ਖਾਓ।
ਨਹੀਂ।
ਸਾਨੂੰ ਵੀ ਚਾਹੀਦੇ।
ਨਹੀਂ ਨਹੀਂ ਬੇਬੇ ਨੂੰ ਵੀ ਮੈਂ ਕਿਹਾ ਵੀ ਤੁਸੀਂ ਆਇਓ ਸਾਰੀ ਜ਼ਿੰਮੇਵਾਰੀ ਤੁਹਾਡੀ ਬੇਬੇ ਨੂੰ ਵੀ ਕਿਹਾ।
ਆਏ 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 ਆਏ। ਹਾਂ ਉਹ ਤਾਂ ਸਿਆਣੀ ਹੈ ਚੱਲ ਸਿਆਣੇ ਦਾ।
ਹਾਂ ਉਹਨਾਂ ਜਿਹੜਾ ਕੰਮ ਸਿਆਣੇ ਨੇ ਕਰਾਉਣਾ ਸਿਆਣੇ ਨੇ ਕਰਾਉਣਾ।
ਉਹ ਤਾਂ ਦੱਸ ਕੇ ਨਾ ਆਪਾਂ ਨੂੰ
ਹਾਂ।
ਹਾਂ।
ਪਤਾ ਵੀ ਨਹੀਂ।
ਹਾਂ ਕਈ ਵਾਰ ਨਹੀਂ ਪਤਾ ਲੱਗਦਾ ਹੈਗਾ।
ਚਲੋ ਬਾਈ।
ਹਾਂ ਉਹ ਤਾਂ ਉਹਨਾਂ ਨੇ ਹੀ ਕਰਾਉਣਾ ਜਿਹੜਾ
ਹਾਂ।
ਹੋਰ ਵੀ ਕਰਦੇ ਜਿਹੜਾ ਯਾਦ ਆਉਂਦਾ ਜਦੇ ਆ ਕੇ ਆ ਜਾਂਦੀ ਹੈ ਕਹਿਣ।
ਹਾਂ।
ਕਹਿ ਇਹ ਆ ਕਈ ਵਾਰ ਫੋਨ ਕਰ ਦਿੰਦੀ ਹੈ। ਮੇਰੇ ਆਹ ਗੱਲ ਯਾਦ ਆ ਗਈ।
ਚੰਗਾ ਬਾਈ।
ਚਲ ਵਧੀਆ ਆਹੀ ਤਾਂ ਫਾਇਦਾ ਏ।
ਓਕੇ ਬਾਏ ਬਾਏ ਬਾਈ ਆ ਕੇ ਪੁੱਛੀ ਚੱਲ ਪਾਪਾ ਨੂੰ ਵੀ ਕੋਈ ਭੈਣ ਦੇ ਵਿਆਹ ਦੇ ਵਿੱਚ ਕੋਈ ਕਾਰਜ ਮੇਰੇ ਲਾਇਕ ਦੱਸੋ।
ਹਾਂ।
ਵਿਆਹ ਵਾਲੇ ਦਿਨ ਮਿਲੂੰਗੇ ਹੁਣ।
ਇੱਧਰ ਕਰ।
ਹੈ?
ਮੈਂ ਮੈਂ ਤਾਂ ਵਿਆਹ ਤੇ ਟੌਰ ਕੱਢੀ ਬਸ।
ਇੱਕ ਵਿਚਾਰੇ ਦੇ ਪੇਪਰ ਅੜ ਗਏ।
ਹਾਂ ਜ਼ਰੂਰੀ ਆ ਉਹ ਵੀ।
ਚੱਲ ਕੋਈ ਨੀ।
ਕੋਈ ਨਹੀਂ 12 ਵਜੇ ਆਉਂਗੇ।
ਮੇਰਾ ਵੀ ਆਖਰੀ ਸਮੈਸਟਰ ਹੈ।
ਮੇਰਾ ਵੀ ਚਾਰ ਚਾਰ ਨੂੰ ਪੇਪਰ ਥਾ।
ਤੇਰੇ ਚਾਰ ਨੂੰ ਪੇਪਰ ਹੈ? ਬਰਾਤ ਵਾਲੇ ਦਿਨ।
ਕੈਂਸਲ ਕਰਾ।
90 ਮਿੰਟ ਦਾ ਕਰਿਆ ਹੀ
ਜੈਸਮੀਨ ਹੁਣ ਕੈਂਸਲ ਕਰਾਏ।
ਹੈ?
ਹੁਣ ਮੈਨੂੰ ਲੱਗਦਾ ਵੀ ਇੱਕ ਟਾਈਮ ਦਵਾਉਣਾ ਹੀ ਪੈਣਾ।
ਕਿਉਂਕਿ ਜੱਸੋ ਦੇ ਮੁੰਡੇ ਨੇ ਵੀ ਦੇਣਾ।
ਹਾਂ।
ਹਾਂ
ਜਾਊਂਗਾ।
ਚਲੇ
ਦੇ।
ਹਾਂ ਤੇਰਾ ਪੇਪਰ
ਚਲੇ ਮੇਰਾ ਲੱਲਾ ਚਲੇ ਜਾਏਗਾ ਰੋ ਨਾ।
ਵੈਰੀ ਤੂੰ ਸੋਚ ਮੈਂ ਕਿਹਾ ਕਿੰਨੀ ਬੜੀ ਗੱਲ ਆ
ਇਹ ਕਹਿੰਦੀ ਮੇਰਾ ਵੀ ਪੇਪਰ ਹੈ।
ਹਾਂ।
ਜਿਹੜਾ ਕਹਿੰਦਾ ਵੀ ਮੈਂ ਪੇਪਰ ਦੇਣ ਜਾਊਂਗਾ।
ਹਾਏ ਮੇਰਾ ਪੁੱਤ ਪੇਪਰ ਦੇਣ ਜਾਣਾ।
ਆੜੀ ਨੂੰ ਵੀ ਕਹਿ ਦੇਣਾ ਅੱਜ।
ਕੋਈ ਨਹੀਂ ਆਹੀ।
ਆੜੀ ਨੂੰ ਵੀ ਕਹਿ ਦੇਣਾ।
ਹਾਂ।
ਚੱਲ ਵੀਰ ਜੀ ਵੀ ਤੇਰੇ
ਜਾਈ।
ਆੜੀ ਨੂੰ ਵੀ ਕਾਰਡ ਦਿੱਤਾ ਹੋਇਆ।
ਨਾਲ ਹੀ ਹੈ।
ਹਾਂ ਹਾਂ ਹਾਂ।
ਉਹਨੂੰ ਵੀ ਕਹਿ ਦੇਣਾ।
ਇਹਦਾ ਤਾਂ ਵਿਆਹ ਵਾਲੇ ਦਿਨ ਆ ਪੇਪਰ। ਜਾਈ ਵੇ ਲੱਲੇ ਜਾਈ।
ਆ ਮੈਂ ਤਾਂ ਇੰਨਾ ਕੁ ਫ਼ਰਕ ਮੈਂ ਕਹਿੰਦਾ ਦੂਆ ਦਿਨ ਆ ਗਿਆ। ਚੱਲ ਬਈ ਠੀਕ ਹੈ ਓਕੇ ਬਾਏ ਬਾਏ।
ਇਹਦੇ ਤਾਂ ਰੋਜ਼ ਪੇਪਰ ਆ।
ਕਹਿੰਦੀ ਹੈ ਮੈਨੂੰ ਕਹਿੰਦੀ ਪੇਪਰ ਹੈ।
ਹਾਂ।
ਕਹਿੰਦੇ ਕਹਿੰਦੇ ਮੈਂ।
ਚੱਲ ਠੀਕ ਹੈ ਸੰਦੀਪ ਹੈ।
ਹਾਂ ਠੀਕ ਹੈ।
ਲੇਟ ਹੋ ਰਿਹਾ ਮੈਂ
ਚੰਗਾ।
ਓਕੇ ਮੈਂ ਧਿਆਨ ਰੱਖੀਂ ਫਿਰ ਆਪਣਾ।
ਬਾਏ। ਸ਼ਾਪਿੰਗ ਸ਼ੂਪਿੰਗ ਕਰਦੇ ਰਹੋ।
ਹਾਂਜੀ ਹਾਂ ਫੋਲੀ ਜੋਰਾਂ ਸ਼ੋਰਾਂ ਨਾਲ।
ਸਾਨੂੰ ਵੀ ਸਾਨੂੰ ਵੀ ਕੱਪੜੇ ਲਿਆਂਦੇ ਰਹੋ।
ਹਾਂ ਉਰੋਂ ਲਿਆ ਦੱਸ ਕਿਆ ਲੈਣਾ ਤੈਂ?
ਮਾਸੀ ਕਹਿੰਦੀ
ਕਹਿੰਦਾ ਮੈਨੂੰ ਵੀ ਕੱਪੜੇ ਲਿਆ ਮੈਂ ਦੱਸ ਤੈਂ ਕਿਆ ਲੈਣਾ?
ਉਹ ਕਹਿੰਦੀ ਮੈਂ ਵੀ ਜਾਣਾ।
ਆ ਭੈਣੇ ਬੂਟ ਨਹੀਂ ਪਾਇਆ ਸਿਰ ਨਹੀਂ ਪਾਇਆ।
ਆ ਗਿਆ ਮੈਂ ਕੱਪੜੇ ਕੱਪੜੇ ਪਾ ਕੇ ਆ ਗਿਆ ਮੈਂ।
ਵੀਰਾ ਤਾਂ ਸਕੂਲ ਚੱਲਿਆ।
ਆ ਬੂਟ ਪਾ ਕੇ ਮੈਂ ਵੀ ਇਹਦੇ ਨਾਲ ਆ ਜੀ।
ਪਾਪਾ ਤੂੰ ਮੇਰੇ ਸਕੂਲ ਜਾਣਾ ਉੱਥੇ ਖੇਲੂਗੇ।
ਉਹ ਆ ਗਿਆ ਮੈਂ ਬੂਟ ਪਾਇਆ ਮੈਂ ਬੂਟ ਨਹੀਂ ਪਾਏ ਮੈਂ।
ਬੂਟ ਪਾ ਕੇ ਬੂਟ ਪਾ ਕੇ ਆ ਜਾਓ।
ਬੂਟ
ਨਾਲੇ ਊਂ ਵੀ ਇਹਨੇ ਕਾਲਜ ਜਾਣਾ ਪੁੱਤ।
ਬੂਟ ਪਾ ਕੇ ਕੱਪੜੇ ਪਾ ਕੇ ਆ ਗਿਆ ਮੈਂ।
ਦੇਖਿਆ ਐ ਰੋਂਦੀ ਆ ਮਹਿਕ ਦੇ ਨਾਲ ਜਾਣ ਨੂੰ।
ਬੂਟ ਪਾ ਕੇ ਕੱਪੜੇ ਪਾ ਕੇ ਆ ਗਿਆ ਮੈਂ।
ਆ ਗੱਡੀ ਤਾਂ ਲਿਆ ਵੇ।
ਚਲ ਗੱਡੀ ਲਿਆ ਵੇ ਠੀਕ ਆ ਮੈਂ ਦੀਦੀ ਦੇ ਸਿਰ ਪਾ ਦੇਵਾਂ।
ਹਾਂ ਜੀ ਚੰਗਾ ਫਿਰ।
ਚੱਲ ਸਿਰ ਪਾ ਦੇ।
ਚੰਗਾ।
ਬਾਏ।
ਬਾਏ। ਮੈਂ ਵੀ ਰੋਟੀ ਬਣਾ।
ਤੇ ਲੋ ਬਈ ਹੁਣ ਆਪਣੇ ਪਹੁੰਚ ਗਏ ਆਪਣੇ ਘਰ। ਉਹ ਦੇਖੋ ਉੱਪਰ ਜੱਟ ਖੜਾ। ਜੱਟ ਓਏ। ਓਏ। ਫੋਨ ਸੁਣਦਾ। ਦਿਖਦਾ ਨਹੀਂ ਹੈਗਾ। ਇਹ ਹੁਣ ਦੇਖੂੰਗਾ। ਠੀਕ ਹੈ। ਕੈਮਰਾ ਲੱਗਿਆ ਵਾ, ਦੋ ਕੈਮਰੇ ਲੱਗ ਗਏ ਉੱਪਰ ਹੁਣ।
ਹੈਂ ਕਿੱਥੇ
ਦੋ ਕੈਮਰੇ। ਔਰ ਇੱਕ ਉਹ ਕੈਮਰਾ।
ਉਹਦਾ ਤਕੜਾ ਕੈਮਰਾ ਉਹ 24 ਘੰਟੇ ਵਾਲਾ।
ਸਕੈਨ ਕਰਦਾ ਨਾਲ ਬੰਦਾ ਕਿੰਨਾ ਕੰਮ ਕਰਦਾ।
ਉਹਨੂੰ ਕਹਾ ਉਧਰ ਮਾੜਾ ਕੈਮਰਾ ਰੱਖੇ।
ਕਿਹੜੇ ਵਾ? ਉਹ ਬੰਦੇ ਵਾ?
ਉਹ ਨਿੰਮੇ ਇੱਧਰ ਕੈਮਰਾ ਜ਼ਿਆਦਾ ਰੱਖੀ ਆਪਣੀ ਕੰਧ ਵੱਲ।
ਆਹ ਬੰਦੇ ਪਰ।
ਕਿਤੇ ਕਿਤੇ ਆਰ ਪਾਰ ਕੱਢ ਦੇਵੇ।
ਹਾਂ। ਅੱਜ ਨਿਬੜ ਗਈ ਅੰਦਰ ਅੰਦਰ। ਹੈ?
ਨਿਬੇੜਦਾ ਨਾ ਹਮ, ਉਹ ਘੋੜੀਆਂ 5 ਫੁੱਟ ਦੀਆਂ ਉਹ ਲੈ ਕੇ ਆਉਣੇ ਪੈਣੀਆਂ ਤੇਰੀਆਂ
ਬਾਥਰੂਮ ਰਹਿ ਜੂਗੇ ਇੱਕ ਅੱਧਾ, ਦੋ ਬਾਥਰੂਮ ਰਹਿ ਜੂਗੇ। ਹੈ?
5 ਫੁੱਟੀਆਂ ਉਹ ਦੂਈਆਂ।
ਦੇਖ ਲਓ ਜੀ, ਕਿਤੇ ਮਿਲੂਗੀ ਆ
ਕੈਂਚੀਆਂ ਉਹ ਤੇ ਮਿਲਣੀ ਆ ਕਰ ਫਤਿਹ ਨੂੰ ਫੋਨ ਮਾੜਾ ਜਿਹਾ।
ਜਿਹੜੀ ਪਹਿਲਾਂ ਪਈ ਤੀ ਇੱਕ।
ਮੋੜਨੀ ਆਂਦੀ ਦੀ ਆਪਾਂ ਨੂੰ ਕਿਰਾਇਆ ਉਹੀ ਪਾਉਣਾ ਤਾਂ ਉਹਨਾਂ ਨੇ।
ਕਿਹੜੀ?
ਪੰਜ ਫੁੱਟੀਆਂ ਯਾਰ ਕੈਂਚੀਆਂ। ਆਪਾਂ ਬੜੀਆਂ ਕੈ ਹੈ?
ਉਹ ਮੋੜੇ ਤੇ ਉਹ ਇੱਕ ਇੱਕ ਮੋੜੇ ਤੇ।
ਦੋਨੇ ਕੈਂਚੀਆਂ ਮੋੜ ਆਂਦੀਆਂ ਦੀਆਂ ਯਾਰ ਕਾਹਨੂੰ ਮੋੜ ਕੇ ਆਏ ਕੈਂਚੀਆਂ ਕੱਲੀਆਂ ਮੋੜ ਕੇ ਆਏ ਘੋੜੀਆਂ ਤਾਂ ਹੈਗੀਆਂ।
ਕੱਲ ਸ਼ਾਮੀ। ਅੱਛਾ ਅੱਛਾ ਅੱਛਾ।
ਬੜੀਆਂ ਕੈਂਚੀਆਂ ਨਹੀਂ ਲਿਆਏ ਤੇ ਜਦ।
ਹੂੰ ਹੂੰ ਹੂੰ। ਅੱਛਾ, ਛੋਟੀ ਚਾਹੀਦੀ ਹੁਣ।
ਹੁਣ ਹੁਣ ਛੋਟੀਆਂ ਕੈਂਚੀਆਂ ਚੱਲ ਗਈਆਂ ਤਾਂ ਅੰਦਰ ਬਾਥਰੂਮ ਦੇ ਅੰਦਰ ਫਿੱਟ ਆਉਣ ਕਰੀ ਮਾੜਾ ਜਿਹਾ ਫੋਨ ਉਹਨੂੰ ਵੀ ਕਿੱਥੇ ਆ ਉਹ ਚੱਕ ਲਿਆ ਮੈਂ
ਹੂੰ। ਉਹ ਪੁੱਛ ਲੈਂਦਾ।
ਤੇ ਬੜੀਆਂ ਕੈਂਚੀਆਂ ਤਾਂ ਉਹਨੇ ਮੋੜੇ ਆਉਂਦਾ ਦੋ ਕੈਂਚੀਆਂ ਲਿਆਉਂਦਾ ਕੱਲੇ ਕੱਲੇ ਬਾਥਰੂਮ ਤੇ ਇੱਕ ਇੱਕ ਲਾ ਜਾਣਾ
ਹੂੰ, ਬਸ ਠੀਕ।
ਘੋੜੀ ਦਾ ਇੱਕੇ ਬਣਦੀ ਆ ਘੋੜੀ ਦਾ ਫਾਇਦਾ ਨਹੀਂ ਹੁੰਦਾ।
ਹੂੰ ਹੂੰ। ਤੇ ਅੰਦਰ ਕੰਮ ਦਿਖਾਵਾਂ ਤੁਹਾਨੂੰ ਮੈਂ। ਤੇ ਅੰਦਰ ਤਾਂ ਹਨੇਰਾ। ਇੱਧਰ ਹਲੇ ਰਸੋਈ ਦੀ ਰਹਿਣ ਤੀ, ਹਲੇ ਅੱਜ ਨਾ ਡਿਜ਼ਾਈਨਿੰਗ ਆਉਣੀ, ਉਸ ਹਿਸਾਬ ਨਾਲ ਫਿਰ ਇਹਦੇ ਪਲੱਗ ਲੱਗਣੇ ਆ। ਜਿਹੜੇ ਆਪਣੇ ਆਹ ਪਲੱਗ ਹੈ। ਲਾਈਟ ਬਲ ਗਈ ਉਸ ਹਿਸਾਬ ਨਾਲ ਪਲੱਗ ਲਾ ਕੇ ਨਾ ਫੇਰ ਪਲੱਗ ਛੱਡੂਗੇ, ਝੀਰੀਆਂ ਵੱਜਣੀਆਂ ਜਿੱਕਣਾ ਹੁਣ ਇਹਨੇ ਛੱਡਤੀ ਇਹਨੇ। ਝੀਰੀਆਂ ਮਾਰ ਕੇ ਫੇਰ ਲਪਾਈ ਸ਼ੁਰੂ ਕਰੂੰਗੇ ਆਪਾਂ। ਅੱਜ ਮਤਲਬ ਝੀਰੀਆਂ ਵੱਜ ਜਾਣ, ਅੱਜ ਨਿਬੇੜ ਦੇਣਾ ਬਿਜਲੀ ਵਾਲਾ ਕੰਮ।
ਤੇ ਇੱਧਰ ਆਪਣੀ ਸਾਰੀ ਹੋ ਗਈ। ਬਾਹਰ ਰਹਿ ਗਏ ਪੁਆਇੰਟ ਥੱਲੇ ਵਾਲੇ, ਪਰ ਹਾਲ ਦੀ ਨਿਬੜ ਗਈ। ਆਹ ਕਮਰੇ ਦੀ ਨਿਬੜ ਗਈ। ਸਮਝ ਲਓ ਅੰਦਰ ਅੰਦਰ 100% ਵਿੱਚੋਂ 80 ਨਾ 70% ਦਾ ਕੰਮ ਹੋ ਗਿਆ। ਬਸ ਤਿੰਨ ਬਾਥਰੂਮ ਰਹਿ ਗਏ। ਇਹ ਵੀ ਨਿਬੜ ਗਿਆ। ਅੱਜ ਨਿਬੜ ਜੂ ਬਾਥਰੂਮ ਵੀ।
ਹਾਂ ਜੀ ਹਾਂ ਹੋ ਜਾਣਾ ਮੈਂ ਦੇਖਦਾ ਸੀਖਾਂ ਬਣਾ ਦੇ ਚ
ਜੋੜ ਦੇਖੀ ਕੋਈ ਨੰਗਾ ਤਾਂ ਨਹੀਂ ਉਹ ਜਿੱਥੇ ਲਾਇਆ ਬਾਈ। ਸੀਖਾਂ ਕਾਹਨੂੰ ਸੜੀਆਂ ਕੱਲ ਅਰਥ ਮਾਰਿਆ ਮੈਂ ਐ ਨਹੀਂ ਪਾਉਂਦਾ ਡੱਕਾ ਇਹਦੇ
ਹੂੰ ਠੀਕ ਹੈ।
ਨਾ ਠੀਕ ਆ ਤਾਂ
ਚਿੱਪੀ ਲਾਉਣੀ ਲਾ ਲਓ ਇੱਕ ਵਾਰ। ਬਿਜਲੀ ਦਾ ਕੰਮ ਹੋ ਗਿਆ ਨਹਿਰ ਚ।
ਇਹਦੇ
ਹਾਂ ਬਿਜਲੀ ਵਾਲਾ ਤਾਂ
ਨਿਬੜ ਗਿਆ।
ਜਿਹੜਾ ਨਿਬੜ
ਫਾਈਨਲ ਹੈ ਇਹਦਾ
ਇੱਕ ਬਾਥਰੂਮ ਦਾ ਰਹਿ ਗਿਆ ਉਹਦਾ ਬਸ।
ਬਸ ਉਹ ਪਰੇ ਵਾਲੇ ਦਾ ਰਹਿ ਗਿਆ ਜੀ।
ਇੱਕ ਆਪਣੀ ਰਸੋਈ ਰਹਿ ਗਈ।
ਉਹ ਹੁਣ ਤਾਂ ਸੀਖਾਂ ਸੁੱਕੀਆਂ ਪਾ ਦੇ ਯਾਰ ਤਾਰਾਂ ਹਿਲਦੀਆਂ।
ਹੂੰ। ਆਹ ਵੀ ਕਮਰਾ ਆਪਣਾ ਡਨ ਆ, ਤੁਹਾਨੂੰ ਦਿਖਾ ਤਾ ਤਾਂ। ਇਹ ਵੀ ਐਨ ਹੋ ਗਿਆ ਆਪਣਾ। ਤੇ ਇੱਧਰ, ਤੇ ਹੁਣ ਨਾਲ ਦੀ ਨਾਲ ਨਾ ਪਿੱਛੇ ਸਫਾਈ ਜਿਹੀ ਕਰਾ ਰਹੇ ਆ। ਆਹ ਏਰੀਆ ਦੀ। ਹੋਰ ਵੀ ਐਨ ਪੱਧਰਾ ਕਰਕੇ ਉਹ ਸਮਾਨ ਸਮੂਨ ਰੱਖ ਹੋ ਜੇ ਕਰੂੰਗਾ।
लोहे आइमे कऽ दे
ਹਾਂਜੀ, ਬਸ ਠੀਕ ਹੈ, ਉਹ ਚ ਪਾ ਦਿਓ।
हाँ लोहा इसमें तार लोहा तार ओहि कचरा पत्ती निकाल उसमें निकाल
ਹਾਂਜੀ, ਠੀਕ। ਹਾਂਜੀ, ਬਸ ਥੱਲੇ ਆ ਮੂਹਰੇ ਲੈ ਜਾਓ ਸਾਰੇ। ਇੱਕ ਇੱਕ ਥੈਲੇ ਇਕੱਠਾ ਕਰਕੇ।
तार आ लोहा एक अथीमे एक हम गया कचरा में निकाल कऽ एक कट्ठा।
ਹਾਂਜੀ ਹਾਂਜੀ। ਤੇ ਇਹ ਪਰ ਆਪਾਂ ਨੇ ਕਰਨਾ ਬਜਰੀ ਵਾਲਾ ਪਲਸਤਰ। ਉਹ ਕਰਿਆ ਅਸੀਂ ਕਰਕੇ ਦੇਖਿਆ ਤਾਂ ਉੱਦਾਂ।
ਕਰੀ ਮੜਾ ਫੋਨ ਕੈਂਚੀ ਲਿਆਵਾਂ
ਦੁਕਾਨ ਭਰੇ ਹੋ ਨੰਬਰ ਤਾਂ ਹੈ ਨਹੀਂ ਮੇਰੇ ਕੋਲ।
ਕਰ ਲਈ ਨੰਬਰ ਉਹੀ ਆ ਜਾਂ ਰਹਿਣ ਦੇ ਉਹਦਾ।
ਕਿਹੜਾ? ਸੇਵ ਨਹੀਂ ਕਰਿਆ ਮੈਂ ਤੁਹਾਨੂੰ ਡਾਇਲ ਕਰਕੇ ਰੱਖਿਆ ਹੋਇਆ ਤਾਂ। ਤੇ ਆਹ ਸਾਈਡ ਆਪਾਂ ਨੇ ਸਾਰਾ ਪੱਧਰਾ ਕਰ ਦੇਣਾ ਅੱਜ। ਐਨ ਇੱਕ ਨੰਬਰ ਬਣਾ ਦੇਣਾ। ਤੇ ਉਰੇ ਇੱਟਾਂ ਲਾ ਦੇਣੀਆਂ ਗੋਲਾਈ 'ਚ। ਉਰੇ ਤੇ ਐਂ ਕਿ ਦਰਵਾਜ਼ਾ ਖੁੱਲ੍ਹਦਾ ਰਵੇ, ਫਿਰ ਉਰੇ ਉਹ ਪੈ ਜਾਂਦੀ ਹੈ ਮਿੱਟੀ। ਹੈ ਨਾ ਆਪਣੀ ਜਗ੍ਹਾ ਬਹੁਤ ਆ।
ਤੇ ਹੁਣ ਕਰਦੇ ਵੀਡੀਓ ਬੰਦ। ਸਵੇਰੇ ਸਵੇਰੇ ਦਿਖਾਤੀ, ਫਿਰ ਮੈਂ ਕਾਲਜ ਵੀ ਜਾਣਾ, ਨੌ ਵਜੇ ਚੱਲੇ ਵੀ ਪਾ ਕੇ ਕੱਪੜੇ ਚੱਲੀਏ। ਤੇ ਪੇਪਰ ਵੀ ਆ ਗਏ ਹੁਣ ਸਾਡੇ, ਵਿੱਚੇ ਵਿਆਹ ਆ ਗਿਆ, ਵਿੱਚੇ ਪੇਪਰ ਆ ਗਏ। ਹਰੇਕ ਵਾਰ ਮੇਰੇ ਨਾਲ ਤਾਂ ਇਦਾਂ ਹੀ ਹੁੰਦਾ, ਵਿਆਹਾਂ 'ਚ ਪੇਪਰ ਹੀ ਆ ਜਾਂਦੇ ਆ। ਧੁੱਪ ਬੜੀ ਹੁਣ ਐਨ ਘੈਂਟ ਲੱਗ ਰਹੀ ਧੁੱਪ। ਹੈ ਮੈਂ ਹਰੇਕ ਵਾਰ ਮੈਂ ਕਿਹਾ ਆਇਆ ਹੁੰਦਾ ਵਿਆਹਾਂ 'ਚ ਪੇਪਰ ਆ ਜਾਂਦੇ ਮੇਰੇ।
ਹਾਂ। ਇਹ ਕਰਨ ਦਾ ਵਿਚਾਰੇ ਦਾ।
ਉਦੋਂ 4 ਤਰੀਕ ਨੂੰ ਪੇਪਰ ਕਰਨ ਦਾ।
ਚੱਲ ਕੈਂਸਲ ਕਰਵਾ ਦੇਣਾ ਉਹਨਾਂ ਨੇ ਫੇਰ ਦਵਾ ਦੂੰ।
ਚਲ ਕੋਈ ਨਾ, ਉਹਦਾ ਫੇਰ ਕਿ ਛੋੜ ਪੰਜਵੀਂ ਕਲਾਸ ਦਾ ਹੀ ਆ, ਉਹ ਤਾਂ ਇੱਧਰ ਉੱਧਰ ਦੇ ਹੋ ਜਾਊਗਾ।
ਨਾਲੇ ਪਿੰਡ ਵਿੱਚ ਤਾਂ ਦੇ ਹੋ ਜਾਂਦਾ ਨਾ ਉਰੇ।
ਹਾਂਜੀ।
ਇੱਕ ਦਿਨ ਪਹਿਲਾਂ ਦਵਾ ਦੂੰਗੀ ਇੱਕ ਦਿਨ ਬਾਅਦ ਚੋਂ।
ਹੂੰ। ਤੇ ਕਰਦੇ ਵੀਡੀਓ ਬੰਦ ਤੇ ਮਿਲਦੇ ਹੁਣ ਅਗਲੀ ਵੀਡੀਓ 'ਚ। ਹੁਣ ਅਗਲੀ ਵੀਡੀਓ ਡੇਲੀ ਦੇਖਾਂਗੇ, ਡੇਲੀ ਪਿਆ ਹੋਏ। ਪਰ ਦੋ ਛੁੱਟੀਆਂ ਆ ਗਈਆਂ ਸ਼ਨੀ ਐਤਵਾਰ ਦੀਆਂ, ਫਿਰ 25 ਦਾ ਪੇਪਰ ਆ ਗਿਆ। ਦੇਖਦਾ ਡੇਲੀ ਵੀਡੀਓ 'ਚ ਪਿਆ ਹੋ ਗਈ ਤੇ ਪਾਵਾਂਗੇ। ਇਹ ਤਾਂ ਤੁਹਾਨੂੰ ਡੈਡੀ ਦਾ ਬਲੌਗ ਦੇਖਦੇ ਰਹੇ ਆ। ਤੇ ਕਰਦੇ ਵੀਡੀਓ ਬੰਦ, ਮਿਲਦੇ ਕਿਸੇ ਅਗਲੇ ਬਲੌਗ। ਓਕੇ ਬਾਏ ਬਾਏ।